ਸਮਾਪਤੀ ਕਰਦੇ ਨੇ। ਅੱਜ ਜਦੋਂ ਵਿਆਹ ਸ਼ਾਦੀ ਵਾਲਾ ਜੋੜਾ ਘਰ ਆਉਂਦਾ ਨਾ ਸਾਧ ਸੰਗਤ ਵਿਆਹ ਕੇ, ਤੇ ਉਸ ਵਕਤ ਅਸੀਂ ਕੀ ਕਰਦੇ ਹਾਂ ਕਿ ਦੇਸੀ ਤੇਲ ਬਰੂਹਾਂ ਦੇ ਵਿੱਚ ਚੋਂਦੇ ਹਾਂ। ਉਹਦਾ ਭਲਾ ਕਾਰਨ ਪਤਾ ਕੀ ਸੀ? ਬਰੂਹਾਂ 'ਚ ਦੇਸੀ ਤੇਲ ਕਿਉਂ? ਹੁਣ ਨਾਰੀਅਲ ਤੇਲ, ਹੋਰ ਕਈ ਐਸੇ ਤੇਲ ਨੇ ਜਿਹੜੇ ਕਈ ਗੁਣਾ ਦੇਸੀ ਤੇਲ ਤੋਂ ਮਹਿੰਗੇ ਨੇ, ਪਰ ਅਸੀਂ ਹੋਰ ਕੋਈ ਤੇਲ ਨਹੀਂ ਚਾਹੁੰਦੇ, ਅਸੀਂ ਦੇਸੀ ਤੇਲ ਚਾਹੁੰਦੇ। ਮੈਂ ਨਾਭੇ ਲਾਗੇ ਬਾਗੜੀਆਂ ਪਿੰਡ ਦੇ ਅੰਦਰ ਉਹ ਦਰਵਾਜ਼ੇ ਦੇਖੇ, ਜਿਹੜੇ ਪਹਿਲਾਂ ਦਰਵਾਜ਼ੇ ਹੁੰਦੇ ਸੀ ਨਾ, ਉਹ ਲੱਕੜ ਦੇ ਦਰਵਾਜ਼ੇ ਹੁੰਦੇ ਸੀ, ਹੇਠਾਂ ਵਾਲੇ ਪਾਸੇ ਕਬਜੇ ਨਹੀਂ ਸੀ ਹੁੰਦੇ, ਚੂਥੀਆਂ ਲੱਗੀਆਂ ਹੁੰਦੀ ਸੀ ਲੱਕੜ ਦੀਆਂ ਇੰਜ ਕਰਕੇ, ਜਿਹਦੇ ਸਹਾਰੇ ਤੇ ਦਰਵਾਜ਼ਾ ਖੁੱਲ੍ਹਦਾ ਸੀ। ਅਸਲ ਵਿੱਚ ਪੁਰਾਤਨ ਸਮੇਂ 'ਚ ਉਹ ਦਰਵਾਜ਼ੇ ਦੇ ਹੇਠਾਂ ਲੱਕੜ ਦੀਆਂ ਚੂਥੀਆਂ ਹੁੰਦੀਆਂ ਸੀ। ਜਦੋਂ ਦਰਵਾਜ਼ਾ ਖੋਲ੍ਹਣਾ ਤੇ ਸੁੱਕੀ ਲੱਕੜ ਸੁੱਕੀ ਲੱਕੜ ਦੇ ਉੱਤੇ ਘਿਸੜਨੀ ਤੇ ਉਹਦੇ ਵਿੱਚੋਂ ਆਵਾਜ਼ ਆਉਣੀ, ਉਹਦੇ ਵਿੱਚੋਂ ਆਵਾਜ਼ ਆਉਣੀ ਤੇ ਲੋਕਾਂ ਨੇ ਬੁਰਾ ਸਮਝਣਾ ਕਿ ਜੇ ਇਹਨਾਂ ਘਰ ਦੇ ਅੰਦਰ ਦੇਸੀ ਤੇਲ ਨਹੀਂ ਹੈ, ਇਹਨਾਂ ਨੇ ਕਦੇ ਇੰਨੇ ਆਲਸੀ ਕਿ ਉਹਨਾਂ ਵਿੱਚ ਦੇਸੀ ਤੇਲ ਨਹੀਂ ਪਾਇਆ, ਔਰ ਇਸੇ ਕਰਕੇ ਦੇਸੀ ਤੇਲ ਉਹਨਾਂ 'ਚ ਪਾਇਆ ਜਾਂਦਾ ਸੀ। ਹੁਣ ਤਾਂ ਸਾਧ ਸੰਗਤ ਸਾਡੇ ਘਰਾਂ ਦੇ ਦਰਵਾਜ਼ੇ ਵੀ ਜਿਹੜੇ ਨੇ ਉਹ ਸਟੀਲ ਦੇ ਆ ਗਏ, ਲੋਹੇ ਦੇ ਆ ਗਏ, ਪਲਾਸਟਿਕ ਦੇ ਆ ਗਏ, ਪਰ ਅਸੀਂ ਅੱਜ ਤੱਕ ਹੁਣ ਤੇਲ ਚੂਚੀਆਂ ਵਿੱਚ ਨਹੀਂ ਪਾਉਂਦੇ, ਉਹ ਦਰਵਾਜ਼ਿਆਂ ਦੀ ਬਰੂਹਾਂ ਦੇ ਵਿੱਚ ਡੋਲ੍ਹ ਦਿੰਦੇ ਆ। ਉਹਨੂੰ ਫਿਰ ਆਪਾਂ ਸ਼ਗਨ ਸਮਝਣ ਲੱਗ ਪਏ, ਉਹਨੂੰ ਆਪਾਂ ਸ਼ਗਨ ਸਮਝਣ ਲੱਗ ਪਏ। ਹੁਣ ਜਿਹੜਾ ਦੇ ਅੰਦਰ ਤਾਂ ਸਾਧ ਸੰਗਤ ਗੁਰਬਾਣੀ ਵਿਚਾਰਧਾਰਾ ਅਨੁਸਾਰ 557 ਸਾਲ ਹੋਣ ਦੇ ਬਾਵਜੂਦ ਜਦੋਂ ਗੁਰਬਾਣੀ ਪੜ੍ਹਾਂਗੇ ਨਾ ਸਾਧ ਸੰਗਤ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਜੇ ਤੇ ਸਮਝ ਆ ਗਈ 550 ਸਾਲ ਹੋਣ ਦੇ ਬਾਵਜੂਦ ਵੀ ਜੇ ਤਾਂ ਅਸੀਂ ਆਪਣੇ ਅੰਦਰ ਤਬਦੀਲੀ ਲੈ ਕੇ ਆ ਗਏ ਤੇ ਸਮਝ ਲੈਣਾ ਸਾਡਾ ਮਨਾਇਆ ਹੋਇਆ ਹੋਲਾ ਮਹੱਲਾ ਜਿਹੜਾ ਉਹ ਸਫਲ ਹੈ। ਜੇ ਅਸੀਂ ਅਜੇ ਵੀ ਨਹੀਂ ਸਮਝੇ, ਅਸੀਂ ਅਜੇ ਵੀ ਪਹਿਲੇ ਜਿਹੜੇ ਕਰਮ ਕਾਂਡ ਨੇ ਉਹਨਾਂ ਦੇ ਅਨੁਸਾਰ ਚੱਲਦੇ ਆ ਰਹੇ ਹਾਂ, ਤੇ ਫਿਰ ਸਾਡਾ ਹੋਲਾ ਮਹੱਲਾ ਮਨਾਇਆ ਵੀ ਪ੍ਰਵਾਨ ਨਹੀਂ। ਫਿਰ ਭਾਵੇਂ ਅਸੀਂ ਕਿੰਨੇ ਵੀ ਨਵੇਂ ਸਾਹੀ ਨਾਨਕ ਸ਼ਾਹੀ ਸੰਮਤ ਦੀ ਆਰੰਭਤਾ ਮਨਾਉਂਦੇ ਰਹੀਏ, ਸਾਡੀ ਕਿਸੇ ਲੇਖੇ ਵਿੱਚ ਨਹੀਂ। ਗੁਰੂ ਕਿਰਪਾ ਕਰੇ, ਬੜੇ ਬੜੇ ਵਿਦਵਾਨ ਇਸ ਸ਼ਹਿਰ ਦੇ ਅੰਦਰ ਰਹਿੰਦੇ ਨੇ, ਜਿਹੜੇ ਸਿੱਖ ਰਹਿਤ ਮਰਯਾਦਾ ਦੀ ਵਿਚਾਰਧਾਰਾ ਨੂੰ ਚੰਗੀ ਤਰ੍ਹਾਂ ਸਮਝਦੇ ਨੇ। ਜੇ ਤੇ ਸਾਧ ਸੰਗਤ ਇਹ ਤਬਦੀਲੀ ਆਪਾਂ ਲੈ ਕੇ ਆਉਣਾ ਚਾਹੁੰਦੇ ਹਾਂ, ਜੇ ਤੇ ਆਪਾਂ ਚਾਹੁੰਦੇ ਹਾਂ ਕਿ ਵਾਕਈ ਹੁਣ ਅਸੀਂ ਇਹ ਕਰਮ ਕਾਂਡ ਨਹੀਂ ਕਰਾਂਗੇ, ਅੱਗੇ ਤੋਂ ਬਾਅਦ ਅਸੀਂ ਇਹਨਾਂ ਕਰਮ ਕਾਂਡਾਂ ਦੇ ਅੰਦਰ ਤਬਦੀਲੀ ਲੈ ਕੇ ਆਵਾਂਗੇ, ਸਾਡਾ ਮਨਾਇਆ ਹੋਇਆ ਹੋਲਾ ਮਹੱਲਾ ਸਫਲ ਹੋ ਜਾਵੇ। ਤੇ ਫਿਰ ਮੈਂ ਜੈਕਾਰੇ ਦੇ ਰੂਪ ਦੇ ਵਿੱਚ ਗੁਰੂ ਕੀ ਸੰਗਤ ਦੇ ਵਿੱਚੋਂ ਇਹ ਜਵਾਬ ਲੈਣਾ ਚਾਹੁੰਦਾ, ਕਿਹੜੇ ਗੁਰੂ ਕੇ ਸਿੱਖ ਨੇ ਜਿਨ੍ਹਾਂ ਨੂੰ ਆਪਣੇ ਅੰਦਰ ਇੱਕ ਤਬਦੀਲੀ ਲਿਆਉਣ ਦਾ ਚਾਅ ਹੈ ਕਿ ਅਸੀਂ ਹੋਲਾ ਮਹੱਲਾ ਸਾਡਾ ਮਨਾਇਆ ਸਫਲ ਹੋ ਜਾਵੇ, ਫਿਰ ਉਹ ਜੈਕਾਰੇ ਦੇ ਰੂਪ ਦੇ ਵਿੱਚ ਇਸ ਗੱਲ ਦਾ ਜਵਾਬ ਜ਼ਰੂਰ ਦੇਣ ਦੇ ਯਤਨ ਕਰਨ ਕਿ ਅਸੀਂ ਅੱਜ ਤੋਂ ਬਾਅਦ ਕਦੇ ਵੀ ਜੋਤ ਨੂੰ ਮੱਥਾ ਨਹੀਂ ਟੇਕਾਂਗੇ, ਕਦੇ ਵੀ ਇਹ ਜੋਤ ਗੁਰੂ ਦੇ ਸਾਹਮਣੇ ਤਾਂ ਕਿ ਸ਼ਰੀਕ ਬਣਾ ਕੇ ਅਸੀਂ ਮੱਥਾ ਨਹੀਂ ਟਿਕਾਵਾਂਗੇ, ਔਰ ਕਦੇ ਵੀ ਅਸੀਂ ਆਪਣੇ ਘਰ ਦੇ ਅੰਦਰ ਅਖੰਡ ਪਾਠ ਵੇਲੇ ਉਹ ਖੋਪੜ ਨਹੀਂ ਰੱਖਾਂਗੇ, ਆਪਣੇ ਖੋਪੜ ਲਾਗੇ ਰੱਖਾਂਗੇ। ਸਾਨੂੰ ਉਹ ਖੋਪੜਾਂ 'ਚ ਬਾਣੀ ਪਾਉਣ ਦੀ ਲੋੜ ਨਹੀਂ, ਆਪਣੇ ਖੋਪੜ 'ਚ ਬਾਣੀ ਪਾਉਣ ਦੀ ਲੋੜ ਹੈ। ਫਿਰ ਮੈਂ ਉਹਨਾਂ ਸਿੰਘਾਂ ਤੋਂ, ਉਹ ਗੁਰੂ ਕੇ ਸੰਗਤਾਂ ਤੋਂ ਅੱਜ ਜਵਾਬ ਵੀ ਲੈਣਾ ਚਾਹੁੰਦਾ ਤੇ ਜੈਕਾਰੇ ਦੇ ਰੂਪ ਦੇ ਵਿੱਚ ਜਵਾਬ ਦੇਣ ਦੀ ਕਿਰਪਾਲਤਾ ਕਰੋ ਜੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਂ ਇਹ ਬੇਨਤੀ ਆਪ ਜੀ ਨੂੰ ਤਾਂ ਸਾਂਝੀ ਕੀਤੀ ਹੈ ਕਿ ਅਕਾਲ ਤਖਤ ਸਾਹਿਬ ਤੋਂ ਇੱਕ ਚਿੱਠੀ ਗਈ ਸੀ ਗੁਰੂ ਕੇ ਸਿੱਖਾਂ ਵੱਲੋਂ, ਜਬਲਪੁਰ ਦੀ ਸੰਗਤ ਵੱਲੋਂ, ਕਿ ਅਸੀਂ ਅਜੇ ਤੱਕ ਹਨੇਰੇ 'ਚ ਤੁਰੇ ਫਿਰਦੇ ਹਾਂ, ਸਾਡੀ ਸੰਗਤ ਵੀ ਹਨੇਰੇ 'ਚ ਤੁਰੀ ਫਿਰਦੀ ਹੈ।
ਪ੍ਰਬੰਧਕਾਂ ਨੂੰ
ਅਸੀਂ ਇਸ ਮਨਮਤ ਤੋਂ ਖਹਿੜਾ ਛੁਡਾਉਣਾ ਚਾਹੁੰਦੇ ਹਾਂ, ਪਰ ਅਸੀਂ ਗੁਰੂ ਕੀ ਸੰਗਤ ਨੂੰ ਉਹ ਤਰੀਕੇ ਨਾਲ ਨਹੀਂ ਸਮਝਾ ਸਕਦੇ ਜਿਹੜੇ ਤਰੀਕੇ ਨਾਲ ਗਿਆਨੀ ਜੀ ਤੁਸੀਂ ਸਮਝਾ ਸਕਦੇ ਹੋ। ਮੈਂ ਸੰਗਤ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਆਪ ਜੀ ਦੇ ਸਾਹਮਣੇ ਇੱਕ ਵਿਚਾਰ ਰੱਖੇ ਨੇ। ਫਿਰ ਵੀ ਜੇ ਕਿਸੇ ਦੇ ਮਨ ਦਾ ਸ਼ੰਕਾ ਨਿਵਰਤ ਨਹੀਂ ਹੋਇਆ, ਉਹ ਬਾਅਦ ਵਿੱਚ ਸਾਡੇ ਨਾਲ ਸਵਾਲ ਜਵਾਬ ਕਰ ਸਕਦਾ ਹੈ। ਅਸੀਂ ਉਹਦਾ ਜਵਾਬ ਵੀ ਦੇਣ ਵਾਸਤੇ ਆਪ ਜੀ ਦੇ ਕੋਲ ਬੈਠੇ ਹਾਂ। ਔਰ ਫਿਰ ਵੀ ਕਿਸੇ ਦੇ ਮਨ ਦਾ ਸ਼ੰਕਾ ਰਹਿ ਜਾਵੇ ਤੇ ਉਹ ਸਾਡੇ ਨਾਲ ਵਿਚਾਰ ਚਰਚਾ ਕਰ।